HOSHIARPUR NEWS ਦੇ ਫੇਸਬੁੱਕ ਪੇਜ ਤੇ ਇੱਕ ਵਾਰ ਮੁੜ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਮੈਂ ਹਾਂ ਚੇਤਨ ਕਸ਼ਯਪ। ਸੋ ਇੱਕ ਵਾਰ ਮੁੜ ਤੋਂ ਹੁਸ਼ਿਆਰਪੁਰ ਸਿੰਗੜੀ ਵਾਲਾ ਬਾਈਪਾਸ ਵਿਖੇ ਪਹੁੰਚਿਆ ਤਾਂ ਇੱਥੋਂ ਦੇ ਤੁਹਾਨੂੰ ਹਾਲਾਤ ਦਿਖਾਣੇ ਸੀ, ਕਿਉਂਕਿ ਵੈਸੇ ਤਾਂ ਤੁਸੀਂ ਸਾਰੇ ਭਲੀ ਭਾਂਤ ਜਾਣੂ ਹੋ ਇੱਥੋਂ ਦੇ ਹਾਲਾਤਾਂ ਦੇ ਕਿ ਕਿਸ ਕਦਰ ਇੱਥੋਂ ਦੇ ਹਾਲਾਤ ਆ ਜਿਹੜੇ ਉਹ ਬਣੇ ਹੋਏ ਨੇ। ਤੇ ਕਿਉਂਕਿ ਇਹ ਸੜਕ ਦੀ ਜੋ ਇਹ ਹਾਲਤ ਹੈ ਕੋਈ ਅੱਜ ਦੀ ਨਹੀਂ, ਬਲਕਿ ਬਹੁਤ ਹੁਣ ਤਾਂ ਆਪਾਂ ਇਹਨੂੰ ਕਹਿ ਸਕਦੇ ਹਾਂ ਕਿ ਇੱਕ ਲੰਮਾ ਸਮਾਂ ਹੋ ਗਿਆ ਜਿਹੜੀ ਸੜਕ ਦੀ ਅਜਿਹੀ ਹਾਲਤ ਨੂੰ, ਪਰ ਸਾਡੇ ਪ੍ਰਸ਼ਾਸਨ ਤੋਂ ਤੇ ਅੱਜ ਤੱਕ ਇਸ ਦਾ ਜਿਹੜਾ ਉਹ ਸੁਧਾਰ ਨਹੀਂ ਹੋ ਸਕਿਆ। ਤੇ ਜਦੋਂ ਖਬਰਾਂ ਚੱਲਦੀਆਂ ਨੇ ਤਾਂ ਖਬਰਾਂ ਚੱਲਣ ਤੋਂ ਬਾਅਦ ਜ਼ਰੂਰ ਇੱਥੇ ਕੋਈ ਖਾਨਾ ਪੂਰਤੀ ਕਰਨ ਦੇ ਲਈ ਪਹੁੰਚ ਜਾਂਦਾ ਵਿਭਾਗ ਪ੍ਰਸ਼ਾਸਨ, ਤਾਂ ਜਿਨ੍ਹਾਂ ਵੱਲੋਂ ਜੀਸੀਬੀ ਦੀ ਮਦਦ ਦੇ ਨਾਲ ਜਾਂ ਹੋਰ ਕੋਈ ਗਟਕਾ ਜਿਹੜਾ ਇਸ ਰੋਡ ਤੇ ਸੁੱਟ ਦਿੱਤਾ ਜਾਂਦਾ ਹੈ। ਪਰੰਤੂ ਇਹ ਸਮੱਸਿਆ ਬਹੁਤ ਲੰਮੇ ਸਮੇਂ ਤੋਂ ਹੈ ਤੇ ਜਦੋਂ ਪਿਛਲੀ ਵਾਰ ਵੀ ਸਾਡੇ ਵੱਲੋਂ ਇਸ ਥਾਂ ਤੋਂ ਲਾਈਵ ਚਲਾਇਆ ਗਿਆ ਸੀ ਤਾਂ ਮੇਰੀ ਸੰਬੰਧਿਤ ਅਫਸਰ ਦੇ ਨਾਲ, ਐਕਸੀਅਨ ਸਾਹਿਬ ਦੇ ਨਾਲ, ਪੀਡਬਲਯੂਡੀ ਦੇ ਨਾਲ ਤੇ ਗੱਲ ਹੋਈ ਸੀ, ਤਾਂ ਉਹਨਾਂ ਨੇ ਕਿਹਾ ਸੀ ਕੋਈ ਇੱਥੇ ਦਿੱਕਤ ਹੈ ਤੇ ਆਪਾਂ ਬਹੁਤ ਜਲਦ ਇਸ ਦਾ ਜਿਹੜਾ ਸੁਧਾਰ ਕਰ ਰਹੇ ਹਾਂ। ਤੇ ਹੋ ਸਕਦਾ ਅੱਜ ਦੀ ਖਬਰ ਨੂੰ ਵੇਖਣ ਤੋਂ ਬਾਅਦ ਵੀ ਪ੍ਰਸ਼ਾਸਨ ਹੈ ਥੋੜਾ ਬਹੁਤਾ ਨੀਂਦ ਚੋਂ ਬਾਹਰ ਆਏਗਾ ਤੇ ਨੀਂਦ ਚੋਂ ਬਾਹਰ ਆ ਕੇ ਫਿਰ ਇੱਕ ਵਾਰ ਮੁੜ ਤੋਂ ਇੱਥੋਂ ਦੀ ਹਾਲਤ ਸੁਧਾਰੀ ਜਾਵੇਗੀ। ਸੋ ਲਗਾਤਾਰ ਵੱਡੀਆਂ ਗੱਡੀਆਂ ਜਿਹੜਾ ਇੱਥੋਂ ਲੰਘਦੀਆਂ ਨੇ, ਵੱਡੇ ਟਰੱਕ ਲੰਘਦੇ ਨੇ, ਟਰਾਲੇ ਲੰਘਦੇ ਨੇ। ਖੱਡਾ ਹੈ ਜਿਸ ਥਾਂ ਤੋਂ ਗੱਡੀ ਲੰਘ ਰਹੀ ਹੈ, ਕਾਫੀ ਵੱਡਾ ਖੱਡਾ ਹੈ ਇਹ। ਹਾਲਾਂਕਿ ਗੱਡੀ ਸਲੋ ਹੋਣ ਕਾਰਨ ਨਹੀਂ ਪਤਾ ਚੱਲਦਾ, ਪਰੰਤੂ ਜਦੋਂ ਕੋਈ ਅਣਜਾਣ ਵਿਅਕਤੀ ਸ਼ਹਿਰ ਦੇ ਵਿੱਚ ਜਾਂਦਾ ਹੈ ਜਾਂ ਸ਼ਹਿਰ ਦੇ ਵਿੱਚ ਐਂਟਰ ਹੁੰਦਾ ਤਾਂ ਉਸ ਨੂੰ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ, ਕਿਉਂਕਿ ਗੱਡੀ ਆ ਜਦੋਂ ਜ਼ੋਰ ਦੇ ਨਾਲ ਵੱਜਦੀ ਹੈ ਤਾਂ ਸੁਭਾਵਿਕ ਹੈ ਕਿ ਵਾਹਨਾਂ ਦਾ ਨੁਕਸਾਨ ਵੀ ਹੁੰਦਾ ਹੈ। ਤੇ ਲਗਾਤਾਰ ਮੀਡੀਆ ਵੱਲੋਂ ਇੱਥੋਂ ਦੀ ਕਵਰੇਜ ਵੀ ਕੀਤੀ ਜਾਂਦੀ ਹੈ। ਮੇਰੇ ਤੋਂ ਇਲਾਵਾ ਹੋਰ ਸਾਡਾ ਬਹੁਤ ਸਾਰਾ ਸਨਮਾਨਯੋਗ ਮੀਡੀਆ ਹੈ, ਸਨਮਾਨਜਨਕ, ਤਾਂ ਉਹਨਾਂ ਵੱਲੋਂ ਜਿਹੜੀ ਉਹ ਕੀਤੀ ਜਾਂਦੀ ਹੈ ਇੱਥੋਂ ਦੀ ਕਵਰੇਜ। ਤਾਂ ਹਰ ਇੱਕ ਵਿਅਕਤੀ ਵੱਲੋਂ ਜਿਹੜੀ ਮੀਡੀਆ ਅਦਾਰੇ ਵੱਲੋਂ ਆਪਣੀ ਜਿਹੜੀ ਉਹ ਜ਼ਿੰਮੇਵਾਰੀ ਨਿਭਾਈ ਜਾਂਦੀ ਹੈ, ਪਰੰਤੂ ਇਹ ਨਹੀਂ ਪਤਾ ਕਿ ਪ੍ਰਸ਼ਾਸਨ ਕੁੰਭਕਰਨੀ ਨੀਂਦ ਕਦੋਂ ਛੱਡੇਗਾ, ਕਦੋਂ ਕੁੰਭਕਰਨੀ ਨੀਂਦ ਦੇ ਵਿੱਚੋਂ ਉੱਠੇਗਾ, ਕਦੋਂ ਕੋਮਾ ਦੇ ਵਿੱਚੋਂ ਬਾਹਰ ਆਏਗਾ। ਮੈਨੂੰ ਲੱਗਦਾ ਹੈ ਕਿ ਇੱਕ ਆਦਤ ਬਣ ਚੁੱਕੀ ਹੈ ਹੁਸ਼ਿਆਰਪੁਰ ਪ੍ਰਸ਼ਾਸਨ ਦੀ ਕਿ ਜਦ ਤੱਕ ਕੋਈ ਮਿਸਹੈਪਨਿੰਗ ਨਹੀਂ ਹੁੰਦੀ ਹੈ ਉਦੋਂ ਤੱਕ ਸ਼ਾਇਦ ਨਾ ਸੁਧਾਰਿਆ ਜਾਵੇ। ਕਿ ਪ੍ਰਸ਼ਾਸਨ ਹੈ ਜਾਂ ਅਫਸਰ ਹੈ ਜਾਂ ਸਰਕਾਰੀ ਨੁਮਾਇੰਦੇ ਨੇ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਹੁੰਦੇ ਨੇ ਕਿ ਪਹਿਲਾਂ ਸਾਨੂੰ ਕੁਝ ਨਜ਼ਰ ਆਵੇ, ਦੋ ਚਾਰ ਵਿਅਕਤੀਆਂ ਦੀ ਜਿਹੜੀ ਮੌਤ ਹੋਵੇ ਤਾਂ ਫਿਰ ਉਸ ਤੋਂ ਬਾਅਦ ਥੋੜਾ ਸੁਧਾਰ ਇਹਨਾਂ ਵੱਲੋਂ ਕੀਤਾ ਜਾਵੇਗਾ। ਤਾਂ ਰੋਜ਼ਾਨਾ ਆਪਾਂ ਕਹਿ ਸਕਦੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਇੱਥੋਂ ਗੱਡੀਆਂ ਨੇ, ਬੱਸਾਂ ਨੇ, ਟਰਾਲੇ ਨੇ, ਟਰੱਕ ਟਿੱਪਰ ਨੇ, ਉਹ ਇੱਥੋਂ ਲੰਘਦੇ ਨੇ, ਤਾਂ ਬਾਵਜੂਦ ਇਸ ਦੇ ਸਰਕਾਰ ਪ੍ਰਸ਼ਾਸਨ ਦੇ ਕੰਨ ਤੇ ਕੋਈ ਜੂੰ ਤੱਕ ਸਰਕਦੀ ਨਜ਼ਰ ਨਹੀਂ ਆ ਰਹੀ ਹੈ। ਤਾਂ ਜਿਸ ਹਿਸਾਬ ਨਾਲ ਇੱਥੇ ਇਹ ਗਟਕਾ ਬਿਖਰਿਆ ਹੋਇਆ ਹੈ ਤਾਂ ਸੁਭਾਵਿਕ ਹੈ ਕਿ ਜਿਹੜੇ ਦੋ ਪਹੀਆ ਵਾਹਨ ਵਾਲੇ ਜਿਹੜੇ ਚਾਲਕ ਹੁੰਦੇ ਨੇ ਤਾਂ ਉਹਨਾਂ ਨੂੰ ਕਾਫੀ ਦਿੱਕਤ ਆਉਂਦੀ ਹੈ, ਕਿਉਂਕਿ ਕਈ ਵਾਰ ਇੱਥੇ ਹਾਦਸੇ ਵੀ ਵਾਪਰ ਚੁੱਕੇ ਨੇ, ਪਰੰਤੂ ਬਾਵਜੂਦ ਇਸ ਦੇ ਜਿਹੜਾ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਕੋਈ ਸਬਕ ਹੈ ਜਿਹੜਾ ਉਹ ਇਹ ਨਹੀਂ ਲਿਆ ਜਾ ਰਿਹਾ। ਸੋ ਹੁਣ ਮੈਂ ਲੀਡਰਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਹਾਂ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ, ਕਿ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਦੇ ਰੁਝਾਨ ਸਾਹਮਣੇ ਆ ਰਹੇ ਨੇ, ਉਸ ਤੋਂ ਇਹ ਇੰਜ ਜਾਪ ਰਿਹਾ ਹੈ ਕਿ ਦਿੱਲੀ ਦੇ ਵਿੱਚ ਝਾੜੂ ਦਾ ਜਿਹੜਾ ਸੁਪੜਾ ਉਹ ਸਾਫ਼ ਹੋ ਜਾਵੇਗਾ। ਤੇ ਸਭ ਤੋਂ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਬਹੁਤ ਸਾਰੇ ਮੌਜੂਦਾ ਵਿਧਾਇਕ ਆ ਜਿਹੜੇ ਉੱਥੋਂ ਪਿੱਛੇ ਚੱਲ ਰਹੇ ਨੇ ਜਾਂ ਜਿਨ੍ਹਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਏਗਾ। ਤੇ ਜੇਕਰ ਹੁਸ਼ਿਆਰਪੁਰ ਦੇ ਹਾਲਾਤ ਇਸ ਤਰ੍ਹਾਂ ਦੇ ਰਹੇ ਤਾਂ ਹੁਸ਼ਿਆਰਪੁਰ ਸਮੇਤ ਜਾਂ ਪੰਜਾਬ ਦੇ ਹਾਲਾਤ ਜਿਸ ਤਰ੍ਹਾਂ ਦੇ ਬਦ ਤੋਂ ਬਦਤਰ ਹਾਲਾਤ ਬਣਦੇ ਜਾ ਰਹੇ ਨੇ, ਜੇਕਰ ਇਸੇ ਤਰ੍ਹਾਂ ਦੇ ਹਾਲਾਤ ਰਹਿਣਗੇ ਤਾਂ 2027 ਵੀ ਕੋਈ ਦੂਰ ਨਹੀਂ ਹੈ। 2 ਸਾਲ ਦਾ ਸਮਾਂ ਜਿਹੜਾ ਉਹ ਰਹਿ ਚੁੱਕਿਆ ਬਾਕੀ। ਤਾਂ ਮੈਨੂੰ ਲੱਗਦਾ ਹੈ ਕਿ ਜਿੱਥੇ ਅੱਜ ਦਿੱਲੀ ਦੇ ਨੁਮਾਇੰਦਿਆਂ ਦੀਆਂ, ਵਿਧਾਇਕਾਂ ਦੀਆਂ ਚਰਚਾਵਾਂ ਹੋ ਰਹੀਆਂ ਨੇ, ਤਾਂ ਫਿਰ ਪੰਜਾਬ ਵਾਲੇ ਵਿਧਾਇਕ ਜਾਂ ਹੁਸ਼ਿਆਰਪੁਰ ਵਾਲੇ ਜਿੰਨੇ ਵੀ ਵਿਧਾਇਕ ਨੇ, ਤਾਂ ਇਹ ਵੀ ਪਿੱਛੇ ਨਹੀਂ ਰਹਿਣਗੇ, ਇਹਨਾਂ ਨੂੰ ਵੀ ਇੱਕ ਨਮੋਸ਼ੀ ਦਾ, ਇੱਕ ਹਾਰ ਦਾ ਸਾਹਮਣਾ ਕਰਨਾ ਪਏਗਾ। ਤਾਂ ਸਿਆਸਤ ਹੈ ਜਿਹੜੀ, ਉਹ ਹੁਸ਼ਿਆਰਪੁਰ ਦੀ ਸਿਆਸਤ ਦੀ ਮੈਂ ਜ਼ਿਆਦਾ ਜਾਣਕਾਰੀ ਰੱਖਦਾ, ਤਾਂ ਉਹ ਸਿਰਫ ਇੱਕ ਰੀਬਨ ਕਟਾਈ ਤੱਕ ਬਣ ਕੇ ਰਹਿ ਚੁੱਕੀ ਹੈ ਕਿ ਸੜਕਾਂ ਦੇ ਉਦਘਾਟਨ ਕਰ ਲਏ, ਸੀਵਰੇਜ ਦਾ ਉਦਘਾਟਨ ਕਰਤਾ, ਟਿਊਬਵੈੱਲ ਦਾ ਨੀਂਹ ਪੱਥਰ ਰੱਖਤਾ, ਫਿਰ ਟਿਊਬਵੈੱਲ ਦਾ ਉਦਘਾਟਨ ਕਰਨ ਚਲੇ ਗਏ। ਪਰੰਤੂ ਇਹਨਾਂ ਜਿਹੜੀਆਂ ਸਾਡੀਆਂ ਮੇਜਰ ਸਮੱਸਿਆਵਾਂ ਨੇ, ਜਿੱਥੋਂ ਰੋਜ਼ਾਨਾ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਹੈ, ਰਾਹਗੀਰ ਆਪਣਾ ਸਫ਼ਰ ਤੈਅ ਕਰਕੇ ਲੰਘਦੇ ਨੇ, ਤਾਂ ਇਹਨਾਂ ਵੱਲ ਕਦੋਂ ਝਾਤੀ ਮਾਰੀ ਜਾਵੇਗੀ? ਕੀ ਪ੍ਰਸ਼ਾਸਨ ਕੋਈ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਿਹਾ ਕਿ ਜਦੋਂ ਤੱਕ ਹਾਦਸਾ ਨਹੀਂ ਹੋਵੇਗਾ, ਅਸੀਂ ਉਦੋਂ ਤੱਕ ਇਸ ਦੀ ਹਾਲਤ ਆ ਜਿਹੜੀ ਉਹ ਨਹੀਂ ਸੁਧਾਰਾਂਗੇ? ਸੋ ਅਖੀਰ ਦੇ ਵਿੱਚ ਕਹਾਂਗਾ ਕਿ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਜੋ ਕੁੰਭਕਰਨੀ ਨੀਂਦ ਸੁੱਤੇ ਕੋਮਾ 'ਚ ਗਿਆ ਪ੍ਰਸ਼ਾਸਨ ਹੈ ਜਿਹੜਾ ਉਹ ਜਾਗ ਸਕੇ। ਬਹੁਤ ਬਹੁਤ ਧੰਨਵਾਦ ਜੀ।